ਅੱਜ ਮੈਂ ਤੁਹਾਡੇ ਲਈ ਆਲੂ ਚਿਪਸ ਬਣਾਉਣ ਦੀ ਇੱਕ ਨਵੀਂ ਅਤੇ ਸੌਖੀ ਜਿਹੀ ਰੈਸਪੀ ਲੈ ਕੇ ਆਈ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਇੱਕ ਨਵੇਂ ਤਰੀਕੇ ਦੇ ਨਾਲ ਆਲੂ ਚਿਪਸ ਬਣਾ ਕੇ ਤਿਆਰ ਕਰਾਂਗੇ। ਇਹ ਆਲੂ ਮੈਂ ਹਾਰਡ ਆਲੂ ਲਏ ਨੇ, ਸੌਫਟ ਆਲੂ ਨਹੀਂ ਆਪਾਂ ਨੇ ਇੱਥੇ ਲੈਣੇ ਹੈਗੇ। ਛੇ ਸੱਤ ਆਲੂ ਲਏ ਨੇ ਜੀ। ਇਹਨਾਂ ਨੂੰ ਆਪਾਂ ਨੇ ਛਿਲਕਾ ਉਤਾਰ ਕੇ ਪਾਣੀ ਵਿੱਚ ਰੱਖ ਦਿੱਤਾ ਹੈ ਤਾਂ ਜੋ ਇਹ ਕਾਲੇ ਨਾ ਹੋਣ। ਇਹ ਚਿਪਸ ਬਣਾਉਣ ਲਈ ਆਲੂਆਂ ਨੂੰ ਨਾ ਤਾਂ ਆਪਾਂ ਨੇ ਉਬਾਲਣਾ ਹੈ ਜੀ, ਨਾ ਧੁੱਪੇ ਸੁਕਾਉਣਾ ਹੈ। ਇਹ ਆਲੂ ਚਿਪਸ ਜਿਹੜੇ ਆ ਪੰਜ ਦਸ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ। ਆਲੂ ਚਿਪਸ ਸਾਰਿਆਂ ਨੂੰ ਬਹੁਤ ਪਸੰਦ ਹੁੰਦੇ ਆ ਜੀ। ਬੱਚੇ ਜਦੋਂ ਵੀ ਬਾਹਰ ਦਾ ਕੁਝ ਖਾਣ ਦੀ ਜਿੱਦ ਕਰਦੇ ਆ, ਤੁਸੀਂ ਝਟਪਟ ਇਹ ਆਲੂ ਚਿਪਸ ਬਣਾ ਕੇ ਉਹਨਾਂ ਨੂੰ ਦੇ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇ ਤੁਸੀਂ ਮੇਰੇ ਚੈਨਲ ਨੂੰ ਪਹਿਲੀ ਵਾਰੀ ਦੇਖਦੇ ਪਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਆਲੂ ਚਿਪਸ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਆਪਾਂ ਇੱਕ ਕੱਦੂਕਸ਼ ਲਿਆ ਹੈ ਜੀ। ਇੱਧਰਲੀ ਸਾਈਡ ਤੋਂ ਆਪਾਂ ਇਹਨਾਂ ਨੂੰ ਇਹਦੇ ਪਤਲੇ ਪਤਲੇ ਸਲਾਈਸ ਕੱਟ ਕਰਾਂਗੇ। ਸਲਾਈਸ ਇਸ ਤਰੀਕੇ ਦੇ ਪਤਲੇ ਹੋਣੇ ਚਾਹੀਦੇ ਆ ਜੀ, ਅਗਰ ਆਪਾਂ ਨੇ ਇਹਨਾਂ ਨੂੰ ਝਟਪਟ ਬਣਾਉਣਾ ਹੈ। ਅਗਰ ਆਪਾਂ ਨੇ ਉਬਾਲ ਕੇ ਬਣਾਉਣੇ ਆ, ਧੁੱਪੇ ਸੁਕਾ ਕੇ, ਧੁੱਪੇ ਸੁਕਾਣ ਸੁਕਾਏ ਹੋਏ ਬਣਾਉਣੇ ਆ, ਉਹਨਾਂ ਨੂੰ ਆਪਾਂ ਚਾਹੇ ਸਲਾਈਸ ਇਹਦੇ ਥੋੜ੍ਹੇ ਮੋਟੇ ਹੋਣ ਚੱਲ ਜਾਣਗੇ, ਪਰ ਝਟਪਟ ਬਣਾਉਣ ਲਈ ਆਪਾਂ ਨੂੰ ਪਤਲੇ ਸਲਾਈਸ ਹੀ ਚਾਹੀਦੇ ਆ। ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ ਜੀ ਇਹ ਚਿਪਸ। ਜਦੋਂ ਆਪਾਂ ਬਾਜ਼ਾਰ ਵਿੱਚੋਂ ਲਿਆਉਂਦੇ ਹਾਂ, ਦਸ ਰੁਪਏ ਦੇ ਪੈਕਟ ਵਿੱਚੋਂ ਸਿਰਫ ਚਾਰ ਕੁ ਚਿਪਸ ਨਿਕਲਦੇ ਆ ਜੀ। ਤੁਸੀਂ ਦੇਖ ਸਕਦੇ ਹੋ ਇਹ ਆਲੂ ਦਸ ਰੁਪਏ ਦੇ ਵੀ ਨਹੀਂ ਹੋਣੇ, ਇਹਦੇ ਚਿਪਸ ਜਿਹੜੇ ਆ ਇੰਨੇ ਸਾਰੇ ਬਣ ਕੇ ਤਿਆਰ ਹੋ ਜਾਣੇ ਆ। ਸਾਰੇ ਆਲੂਆਂ ਨੂੰ ਮੈਂ ਕੱਟ ਲਿਆ ਜੀ। ਤੁਸੀਂ ਦੇਖ ਸਕਦੇ ਹੋ ਛੇ ਸੱਤ ਆਲੂ ਸੀਗੇ, ਕਿੰਨੇ ਸਾਰੇ ਆਪਣੇ ਚਿਪਸ ਬਣੇ ਨੇ। ਇੱਕ ਖੁੱਲੇ ਜਿਹੇ ਡੋਂਗੇ ਵਿੱਚ ਹੁਣ ਆਪਾਂ ਇੱਕ ਪਾਣੀ ਲਵਾਂਗੇ, ਪਾਣੀ ਵਿੱਚ ਆਪਾਂ ਆਲੂਆਂ ਨੂੰ ਪਾ ਦਾਂਗੇ। ਇਹਦੇ ਵਿੱਚ ਹੁਣ ਆਪਾਂ ਇੱਕ ਮੇਨ ਚੀਜ਼ ਪਾਵਾਂਗੇ ਜੀ, ਉਹ ਹੈ ਨਿੰਬੂ। ਨਿੰਬੂ ਦਾ ਰਸ ਆਪਾਂ ਇਹਦੇ ਵਿੱਚ ਪਾ ਦਾਂਗੇ। ਬਿਲਕੁਲ ਨਵਾਂ ਤਰੀਕਾ ਹੈ ਜੀ ਚਿਪਸ ਬਣਾਉਣ ਦਾ। ਇੱਕ ਨਿੰਬੂ ਦਾ ਰਸ ਆਪਾਂ ਇਹਦੇ ਵਿੱਚ ਨਿਚੋੜ ਦੇਵਾਂਗੇ ਜੀ।
ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਤਾਂ ਜੋ ਆਲੂਆਂ ਵਿੱਚ ਜੋ ਵੀ ਸਟਾਰਚ ਹੈ ਸਾਰਾ ਨਿਕਲ ਜਾਵੇ। ਸਿਰਫ ਆਪਾਂ ਨੇ ਇਹਨਾਂ ਨੂੰ ਇੱਕ ਜਾਂ ਦੋ ਮਿੰਟ ਬਸ, ਉਸ ਤੋਂ ਵੱਧ ਨਹੀਂ ਪਾਣੀ ਵਿੱਚ ਰੱਖਣਾ ਹੈ। ਇੱਦਾਂ ਕਰਨ ਦੇ ਨਾਲ ਨਾ ਤਾਂ ਆਲੂ ਜਿਹੜੇ ਕਾਲੇ ਪੈਣਗੇ, ਆਲੂ ਬਹੁਤ ਵਧੀਆ ਦੇਖ ਸਕਦੇ ਹੋ ਤੁਸੀਂ ਚਿੱਟੇ ਚਿੱਟੇ ਦਿਖਦੇ ਆ ਜੀ। ਸਾਰੀ ਮੈਲ ਜੀ ਇਹਨਾਂ ਦੀ ਉਤਰ ਜਾਵੇਗੀ। ਇਹਨਾਂ ਨੂੰ ਆਪਾਂ ਰੱਖ ਦਾਂਗੇ। ਪੂਰੇ ਦੋ ਮਿੰਟ ਹੋ ਗਏ ਆ ਜੀ ਇਹਨੂੰ ਪਾਣੀ ਵਿੱਚ ਪਏ ਹੋਏ। ਹੁਣ ਆਪਾਂ ਇਹਨਾਂ ਨੂੰ ਇਹ ਵਾਲੇ ਪਾਣੀ ਨੂੰ ਕੱਢ ਦੇਵਾਂਗੇ ਤੇ ਤਿੰਨ ਚਾਰ ਪਾਣੀਆਂ ਵਿੱਚ ਆਪਾਂ ਇਹਨਾਂ ਨੂੰ ਧੋ ਲਵਾਂਗੇ। ਪਾਣੀ ਇਹ ਵਾਲਾ ਤੁਸੀਂ ਦੇਖ ਸਕਦੇ ਹੋ ਸਾਰਾ ਸਟਾਰਚ ਇਹਦਾ ਨਿਕਲ ਚੁੱਕਿਆ ਹੈ ਜੀ। ਆਪਾਂ ਨੇ ਤਿੰਨ ਚਾਰ ਪਾਣੀਆਂ ਵਿੱਚ ਇਹਨਾਂ ਨੂੰ ਧੋ ਲਿਆ ਹੈ ਜੀ। ਹੁਣ ਤੁਸੀਂ ਪਾਣੀ ਦਾ ਕਲਰ ਵੀ ਦੇਖ ਸਕਦੇ ਹੋ, ਬਿਲਕੁਲ ਸਾਫ਼ ਆ, ਅਤੇ ਚਿਪਸ ਵੀ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗਦੇ ਨੇ ਜੀ। ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ ਇੱਕ ਥਾਲ ਦੇ ਵਿੱਚ। ਸਾਰੇ ਚਿਪਸਾਂ ਨੂੰ ਮੈਂ ਇਸ ਤਰੀਕੇ ਥਾਲ ਦੇ ਵਿੱਚ ਕੱਢ ਲਵਾਂਗੀ। ਇੱਧਰ ਮੈਂ ਕੜਾਹੀ ਰੱਖ ਦਿੱਤੀ ਹੈ ਜੀ ਤੇਲ ਗਰਮ ਹੋਣ ਲਈ। ਇੱਧਰ ਆਪਾਂ ਇੱਕ ਚੱਦਰ ਵਿਛਾਈ ਆ, ਤੁਸੀਂ ਚਾਹੋ ਤਾਂ ਕਿਚਨ ਟਾਵਲ ਵੀ ਲੈ ਸਕਦੇ ਹੋ। ਆਪਾਂ ਇੱਕ ਚੱਦਰ ਵਿਛਾ ਲਈ ਹੈ ਕਾਟਨ ਦੀ। ਇਹਦੇ ਉੱਤੇ ਆਪਾਂ ਚਿਪਸ ਪਾ ਦੇਵਾਂਗੇ। ਇਹਨਾਂ ਨੂੰ ਸੁਕਾਉਣਾ ਨਹੀਂ ਹੈਗਾ, ਬਸ ਆਪਾਂ ਦੋ ਮਿੰਟ ਦਾ ਕੰਮ ਹੈ ਇੱਥੇ ਸਾਰਾ। ਮੇਰੇ ਕਹਿਣ ਦਾ ਮਤਲਬ ਆਪਾਂ ਨੇ ਇਹਨੂੰ ਧੁੱਪੇ ਨਹੀਂ ਸੁਕਾਉਣਾ ਜੀ। ਇਹਨਾਂ ਨੂੰ ਆਪਾਂ ਥੋੜਾ ਜਿਹਾ ਫੈਲਾ ਦਾਂਗੇ। ਇਸ ਤਰ੍ਹਾਂ ਫੈਲਾ ਦਿੱਤਾ ਹੈ, ਆਪਾਂ ਚੱਦਰ ਨੂੰ ਮੋੜ ਲੈਣਾ ਹੈ, ਬਸ ਹਲਕਾ ਜਿਹਾ ਇਦਾਂ ਪਾਣੀ ਸੋਖਤਾ ਕਰਨਾ ਹੈ ਜੀ। ਬਸ ਇੱਕ ਦੋ ਮਿੰਟ ਆਪਾਂ ਨੇ ਐਵੇਂ ਕਰੀ ਜਾਣਾ ਹੈ, ਪਾਣੀ ਸੋਖਤਾ ਹੋ ਜਾਊਗਾ ਬਿਲਕੁਲ ਇਹਦਾ। ਸਾਰੇ ਚਿਪਸ ਆਪਣੇ ਡਰਾਈ ਹੋ ਚੁੱਕੇ ਆ ਜੀ। ਲੈ ਚੱਲਦੇ ਆ ਜੀ ਕੜਾਈ ਦੇ ਕੋਲ। ਇੱਕ ਚੀਜ਼ ਆਪਾਂ ਹੋਰ ਤਿਆਰ ਕਰਨੀ ਹੈ ਜੀ। ਥੋੜਾ ਜਿਹਾ ਪਾਣੀ ਲਿਆ ਕੌਲੀ ਦੇ ਵਿੱਚ, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣਾ ਹੈ ਨਮਕ। ਇਹਨੂੰ ਆਪਾਂ ਘੋਲ ਲਵਾਂਗੇ ਜੀ, ਚੰਗੀ ਤਰ੍ਹਾਂ ਮਿਲਾ ਲਵਾਂਗੇ। ਚਿਪਸ ਵਿੱਚ ਜਿਹੜਾ ਨਮਕ ਦਾ ਸਵਾਦ ਹੁੰਦਾ ਥੋੜਾ ਜਿਹਾ ਲਾਈਟ ਜਿਹਾ ਹੀ ਵਧੀਆ ਲੱਗਦਾ ਏ। ਇਹਦੀ ਵਰਤੋਂ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿੱਥੇ ਕਰਨੀ ਆ। ਇਹਨੂੰ ਅਜੇ ਆਪਾਂ ਰੱਖ ਦਾਂਗੇ ਸਾਈਡ ਤੇ। ਇੱਧਰ ਮੈਂ ਤੇਲ ਨੂੰ ਪਹਿਲਾਂ ਫੁੱਲ ਤੇ ਰੱਖਿਆ ਸੀ, ਹੁਣ ਮੈਂ ਸੇਕ ਜਿਹੜਾ ਇਹ ਲੋ ਕਰ ਲਿਆ ਏ। ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਚਿਪਸ। ਜਿੰਨੇ ਕੁ ਕੜਾਹੀ ਵਿੱਚ ਖੁੱਲੇ ਡੁੱਲੇ 'ਚ ਆ ਜਾਣਗੇ ਆਪਾਂ ਉਨੇ ਹੀ ਪਾਉਣੇ ਆ, ਬਹੁਤ ਜ਼ਿਆਦਾ ਚਿਪਸ ਜਿਹੜੇ ਇੱਕ ਵਾਰ ਵਿੱਚ ਆਪਾਂ ਨਹੀਂ ਪਾਉਣੇ। ਸੇਕ ਹੁਣ ਆਪਾਂ ਨੇ ਨਾ ਹੀ ਲੋ ਰੱਖਣਾ ਹੈ ਨਾ ਹੀ ਫੁੱਲ, ਹੁਣ ਸੇਕ ਆਪਾਂ ਮੀਡੀਅਮ ਰੱਖਣਾ ਹੈ ਜੀ। ਇੱਥੇ ਮੀਡੀਅਮ ਸੇਕ ਦੇ ਉੱਤੇ ਹੀ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ।
ਥੋੜੀ ਦੇਰ ਵਿੱਚ ਇਹ ਬਹੁਤ ਵਧੀਆ ਫਰਾਈ ਹੋ ਜਾਣਗੇ। ਅਗਰ ਆਪਾਂ ਇਹਨਾਂ ਨੂੰ ਮੀਡੀਅਮ ਤੇ ਫਰਾਈ ਕਰਾਂਗੇ ਤਾਂ ਇਹ ਵਧੀਆ ਕ੍ਰਿਸਪੀ ਬਣਨਗੇ, ਅਗਰ ਲੋ ਤੇ ਕਰਾਂਗੇ ਤਾਂ ਇਹ ਚੰਗੀ ਤਰ੍ਹਾਂ ਨਹੀਂ ਬਣਨੇ, ਅਗਰ ਹਾਈ ਤੇ ਕਰਾਂਗੇ ਉਦੋਂ ਇਹ ਥੋੜੇ ਸੜ ਜਾਣਗੇ, ਮਤਲਬ ਇਹਨਾਂ ਵਿੱਚ ਕਰੰਚ ਜਿਹੜਾ ਉਹ ਵਧੀਆ ਨਹੀਂ ਆਵੇਗਾ। ਤੁਸੀਂ ਦੇਖ ਸਕਦੇ ਹੋ ਜੀ ਫਰਾਈ ਹੋ ਗਏ ਆ। ਮੇਰੇ ਤੋਂ ਥੋੜਾ ਜਿਹਾ ਕਲਰ ਇਹਨਾਂ ਦਾ ਜ਼ਿਆਦਾ ਹੋ ਗਿਆ, ਮੈਨੂੰ ਫੋਨ ਆ ਗਿਆ ਸੀ, ਮੈਂ ਫੋਨ ਸੁਣਨ ਲੱਗ ਗਈ ਸੀ, ਕਲਰ ਇਹਨਾਂ ਦਾ ਥੋੜਾ ਜਿਹਾ ਜ਼ਿਆਦਾ ਗੋਲਡਨ ਹੋ ਗਿਆ ਏ। ਜਦੋਂ ਇਹਨਾਂ ਦਾ ਰੰਗ ਨਾ ਇਸ ਤਰੀਕੇ ਦਾ ਹੋਣ ਲੱਗ ਜਾਵੇ, ਵਾਈਟ ਵਾਈਟ ਜਿਹਾ, ਮਤਲਬ ਕਿ ਇੱਦਾਂ, ਉਦੋਂ ਇਹਦੇ ਵਿੱਚ ਆਪਾਂ ਨੇ ਨਾ ਦੋ ਚਮਚ ਨਮਕ ਵਾਲੇ ਪਾਣੀ ਦੇ ਪਾਉਣੇ ਆ। ਥੋੜਾ ਪਿੱਛੇ ਹਟ ਕੇ ਪਾਇਓ ਤਾਂ ਜੋ ਛਿੱਟੇ ਆਪਣੇ ਉੱਤੇ ਨਾ ਪੈ ਜਾਣ। ਇਹਨੂੰ ਆਪਾਂ ਕਰ ਦੇਵਾਂਗੇ ਮਿਕਸ। ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਕੱਢ ਲੈਣਾ ਹੈ ਜੀ। ਸਿਰਫ ਇੱਕ ਸਕਿੰਟ ਆਪਾਂ, ਦੋ ਕੁ ਸਕਿੰਟ ਆਪਾਂ ਨੇ ਇਹਨੂੰ ਇਹਦੇ ਵਿੱਚ ਹੋਰ ਪੱਕਣ ਦਿੱਤਾ ਸੀ। ਬਾਕੀ ਦੇ ਚਿਪਸ ਵੀ ਮੈਂ ਇਹਦੇ ਵਿੱਚ ਪਾ ਦੇਵਾਂਗੀ ਜੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਨੇ ਕਿਸ ਸਟੇਜ ਤੇ ਨਮਕ ਵਾਲਾ ਪਾਣੀ ਪਾਉਣਾ। ਪਹਿਲਾਂ ਮੈਨੂੰ ਫੋਨ ਆ ਗਿਆ ਸੀ, ਉਹਦੇ ਕਰਕੇ ਥੋੜਾ ਜਿਹਾ ਪਹਿਲਾ ਬੈਚ ਹੈ ਜਿਹੜਾ ਜ਼ਿਆਦਾ ਗੋਲਡਨ ਫਰਾਈ ਹੋ ਗਿਆ ਏ। ਜਦੋਂ ਆਪਾਂ ਨੂੰ ਫਰਾਈ ਕਰਦੇ ਲੱਗੇ ਵੀ ਇਹ ਹੁਣ ਥੋੜੇ ਥੋੜੇ ਸਾਈਡਾਂ ਤੋਂ ਕ੍ਰਿਸਪੀ ਹੋਣ ਲੱਗ ਗਏ ਆ, ਉਦੋਂ ਆਪਾਂ ਨੇ ਇਹਦੇ ਵਿੱਚ ਦੋ ਚਮਚ ਪਾ ਦੇਣੇ ਆ ਜੀ ਨਮਕ ਵਾਲਾ ਪਾਣੀ। ਇਹਦੇ ਵਿੱਚੋਂ ਛਣ ਛਣ ਦੀ ਆਵਾਜ਼ ਜਿਹੜੀ ਬਹੁਤ ਜ਼ਿਆਦਾ ਆਉਂਦੀ ਹੈ ਜੀ, ਧਿਆਨ ਨਾਲ ਪਾਣੇ ਆ। ਇਹ ਪਾਣੀ ਪਾਉਣ ਦੇ ਨਾਲ ਇੱਕ ਤਾਂ ਇਹਦੇ ਵਿੱਚ ਨਮਕ ਦਾ ਫਲੇਵਰ ਆ ਜਾਂਦਾ ਹੈ ਜੀ, ਇੱਕ ਚਿਪਸ ਹੋਰ ਜ਼ਿਆਦਾ, ਚਿਪਸ ਨੂੰ ਫਰਾਈ ਹੋਣ ਨੂੰ ਥੋੜਾ ਜਿਹਾ ਹੋਰ ਜ਼ਿਆਦਾ ਟਾਈਮ ਮਿਲ ਜਾਂਦਾ ਹੈ ਤਾਂ ਜੋ ਐਕਸਟਰਾ ਕ੍ਰਿਸਪੀ ਹੋ ਜਾਣ। ਇਹ ਆਪਣੇ ਫਰਾਈ ਹੋ ਗਏ, ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਇਹ ਵਾਲੇ ਬੈਚ ਦਾ ਤੁਸੀਂ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਹੈ ਜੀ। ਇਸੇ ਤਰੀਕੇ ਦੇ ਨਾਲ ਮੈਂ ਬਾਕੀ ਸਾਰੇ ਚਿਪਸ ਵੀ ਬਣਾ ਕੇ ਤਿਆਰ ਕਰ ਲਵਾਂਗੀ। ਸਾਰੇ ਚਿਪਸ ਮੈਂ ਬਣਾ ਲਏ ਆ ਜੀ। ਚਿਪਸ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ ਜੀ। ਇਸ ਤਰੀਕੇ ਨਾਲ ਬਣਾਏ ਹੋਏ ਚਿਪਸ ਆਪਾਂ ਦੋ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਪਰ ਇਹ ਗੱਲਾਂ ਸਿਰਫ ਕਹਿਣ ਦੀਆਂ ਨੇ, ਉੱਦਾਂ ਰੱਖ ਸਕਦੇ ਹਾਂ, ਚੱਲਣਗੇ, ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖ ਰੱਖ ਸਕਦੇ ਹਾਂ, ਪਰ ਇੰਨੇ ਕੁ ਚਿਪਸ ਤਾਂ ਦੋ ਮਿੰਟ ਵਿੱਚ ਖਤਮ ਹੋ ਜਾਣੇ ਆ ਜੀ। ਸਾਡੇ ਚਟੋਰੇ ਰਸੋਈ ਵੱਲ ਨੂੰ ਝਾਕ ਰਹੇ ਨੇ, ਪਲੇਟ ਉਹਨਾਂ ਦੇ ਹੱਥ ਵਿੱਚ ਜਾਣੀ ਚਾਹੀਦੀ ਹੈ ਤੇ ਦੋ ਮਿੰਟ ਵਿੱਚ ਪਲੇਟ ਚੌਪਟ।
ਤੁਸੀਂ ਆਵਾਜ਼ ਤੋਂ ਅੰਦਾਜ਼ਾ ਲਗਾ ਲਓ ਕਿੰਨੇ ਆਪਣੇ ਵਧੀਆ ਕ੍ਰਿਸਪੀ ਬਣੇ ਨੇ ਜੀ ਚਿਪਸ। ਤੋੜ ਕੇ ਵੀ ਦਿਖਾਉਣੀ ਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਖਾਇਓ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।